ਇਹ ਅਸੀਂ ਐਸ ਕਰਕੇ ਬਣਾ ਰਹੇ ਹਾਂ ਕਿਉਂਕਿ ਜਿਹੜੇ ਪਿੰਡ 'ਚ ਅਸੀਂ ਰਹਿੰਦੇ ਹਾਂ, ਉੱਥੇ ਹਿੰਦੂ ਫੈਮਲੀਜ਼ ਵੀ ਹੈਗੀਆਂ ਤੇ ਉਹ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਤਾਂ ਇਸ ਕਰਕੇ ਉਹਨਾਂ ਦਾ ਵੀ ਤਿਉਹਾਰ ਅਸੀਂ ਸੋਚਿਆ। ਕੀ ਬਣਿਆ
ਇਹਦਾ ਕੁਝ ਨਹੀਂ ਬਣਿਆ।
ਪਿੰਡ ਦਾ ਮਤਲਬ ਕਿ ਜਿਹੜਾ ਫੈਸਟੀਵਲ ਸੈਲੀਬ੍ਰੇਟ ਹੋ ਰਿਹਾ, ਉਹਨੂੰ ਕਹਿੰਦੇ ਆ ਗੋਰ, ਤੇ ਐਵੇਂ ਸਾਰਾ ਸੈਲੀਬ੍ਰੇਟ। ਕਿੰਨੇ ਸਾਲ ਹੋ ਗਏ ਦਾਦਾ ਜੀ ਆ ਕੱਢੀ ਨੂੰ?
ਇਹਨੂੰ ਕਮ ਤੋਂ ਘੱਟ ਪੰਜਾਹ ਪਚਵੰਜਾ ਸਾਲ ਹੋ ਗਏ।
ਵੀ ਆਈ ਜਾਂਦੇ। ਤੂੰ ਫਿਰ ਕਿਹਾ ਤਾਂ ਹੈ, ਈਸਰ ਇੱਕ ਹੁੰਦਾ ਹੈ, ਗੋਰਾਂ ਵਾਧੂ ਸਾਰੀਆਂ ਹੁੰਦੀਆਂ। ਅੱਛਾ, ਢੋਕਲੇ ਨਹੀਂ ਦਿੱਤੇ ਸੀ ਕਿਸੇ ਨੂੰ? ਪਹਿਲੀ ਵਾਰੀ ਇਹ ਸੱਥ ਦੇ ਬੋਰਡ ਥੱਲੇ ਖੜੇ।
ਸਹੀ ਗੱਲ ਹੈ, ਪਹਿਲੀ ਵਾਰੀ ਜ਼ਿੰਦਗੀ 'ਚ
ਹੈ ਨਾ, ਗੋਰ ਕੁੜੀ ਹੁੰਦੀ ਹੈ, ਈਸਰ ਮੁੰਡਾ।
ਅੱਛਾ, ਮੈਨੂੰ ਪਤਾ ਨਹੀਂ ਸੀ ਸਿਰ ਤੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਅੱਜ ਆਪਣੇ ਪਿੰਡ 'ਚ ਹੈਗਾ ਪ੍ਰੋਗਰਾਮ ਗੋਰ ਦਾ। ਗੋਰ ਕੀ ਚੀਜ਼ ਹੈ, ਗੋਰ ਕਾਹਤੋਂ ਬਣਾਈ ਜਾਂਦੀ ਹੈ ਤੇ ਉਸ ਤੇ ਕਿਹੜੇ ਚੀਜ਼ ਨੂੰ ਬਣਾ ਕੇ ਖਾਧਾ ਜਾਂਦਾ ਹੈ, ਤੇ ਇਹ ਤੁਸੀਂ ਆ ਸਾਰੀ ਵੀਡੀਓ 'ਚ ਦੇਖੋਗੇ, ਤਾਂ ਸਾਰੇ ਵੀਡੀਓ ਪੂਰੀ ਦੇਖ ਕੇ ਆਇਓ ਤੇ ਮੈਂ ਲਾਸਟ ਕੁਐਸਚਨ ਦਾ ਜਵਾਬ ਜ਼ਰੂਰ ਦੇਣਾ। ਸਾਰੀ ਵੀਡੀਓ ਨੂੰ ਗੌਰ ਨਾਲ ਦੇਖਿਓ। ਇਹ ਜਿਹੜੇ ਗੋਰ ਦੱਸੀ ਜਾਂਦੇ ਆ, ਜਿਹੜੇ ਆਪਾਂ ਢੋਕਲੇ ਬਣਾਏ ਸੀਗੇ, ਇਹਨਾਂ ਦਾ ਤਿਉਹਾਰ ਹੁੰਦਾ ਤੇ ਉਸ ਤੇ ਇਹ ਢੋਕਲੇ ਬਣਾਉਂਦੇ ਆ ਖਾਣ ਵਾਸਤੇ, ਉਹ ਕੁੜੀਆਂ ਦੇ ਖਾਣ
ਉਹ ਅੱਜ ਬਣਨਗੇ ਢੋਕਲੇ, ਅੱਜ ਗੋਰ ਹੈ ਅੱਜ।
ਉਸੇ ਦਿਨ ਹੀ ਬਣਦੇ ਆ।
ਊਂ ਅੱਜ ਖਾਸ ਹੈ।
ਅੱਜ ਬਣਨਗੇ, ਅੱਜ ਤੀਜ ਹੈ ਨਾ, ਮੱਸੇ ਤੋਂ ਬਾਅਦ ਤੀਜਾ ਦਿਨ ਹੁੰਦਾ ਹੈ।
ਹਾਂਜੀ,
ਉਹ ਤੀਜ ਦੀ ਹੁੰਦੀ ਹੈ ਗੋਰ।
ਅੱਛਾ,
ਗੋਰ ਵਾਲੇ ਦਿਨ ਤੇ ਢੋਕਲੇ ਬਣਦੇ, ਅੱਜ ਬਣਾਉਣਗੇ ਸਾਰਾ ਪਿੰਡ।
ਅੱਜ ਸਾਰਾ ਪਿੰਡ ਢੋਕਲੀ ਬਣਾਊਗਾ, ਜਿਨ੍ਹਾਂ ਨੂੰ ਆਪਾਂ ਪਹਿਲਾਂ ਬਣਾ ਕੇ ਦਿਖਾ ਵੀ ਲਏ।
ਹਾਂ, ਵੀ ਇੱਕ ਦਿਨ ਹੁੰਦਾ ਇਹਨਾਂ ਦਾ।
ਇੱਕ ਦਿਨ ਹੁੰਦਾ ਸਪੈਸ਼ਲ, ਜਿਵੇਂ ਆਪਣੇ ਰੋਟ ਬਣਾਉਂਦੇ ਆ,
ਹਾਂ ਹਾਂ ਹੀ ਹੋ ਆਪ।
ਆਪਣੇ ਨਹੀਂ ਬਣਾਉਂਦੇ ਜੱਟਾਂ ਦੇ ਪਿੰਡ
ਜਿਵੇਂ ਕੋਈ ਆਪਾਂ ਹੋਲੀ ਮਨਾਉਂਦੇ ਆ, ਜਿਵੇਂ ਉਹ, ਦੀਵਾਲੀ
ਹਾਂ। ਵੀ
ਤਿਉਹਾਰ ਬਣਾਉਣੇ,
ਮਨਾਉਂਦੇ ਆ ਤਿਉਹਾਰ,
ਹਾਂ।
ਕੋਈ ਵੀ ਤਿਉਹਾਰ ਬਣਾਉਣੇ ਆ ਉਸੇ ਦਿਨ, ਜਿਵੇਂ ਦੀਵਾਲੀ ਵਾਲੇ ਦਿਨ ਆਪਾਂ ਸਾਰੇ ਮਠਿਆਈ ਲੈ ਕੇ ਆਉਣੀ ਹੈ, ਤੇ ਇਹ ਹੁੰਦੀ ਹੈ ਗੋਰ।
ਉਸੇ ਤਰ੍ਹਾਂ ਤਿਉਹਾਰ।
ਇਸ ਦਿਨ ਢੋਕਲੀ ਬਣਦੇ ਜਿਹੜੇ ਆਪਾਂ ਡੋਨਟਸ ਬਣਾਏ ਸੀਗੇ ਸਟੀਮ ਤੇ।
ਹੁਣ ਕੀ
ਇਸ ਤੋਂ ਪਹਿਲਾਂ ਕੀ ਬਣ ਕਰਦੇ ਆ?
ਪਹਿਲਾਂ ਕੱਢੀ ਦੇ ਹੈ ਸੂਰਜ ਰੋਟੀਆਂ, ਜਿਹੜਾ ਅਮ, ਹੋਲੀ ਤੋਂ ਬਾਅਦ ਇਹ ਐਤਵਾਰ ਆਊਗਾ, ਦੋ ਐਤਵਾਰ ਨੂੰ ਕੱਢੇ ਜਾਂਦੇ ਮੱਸਿਆ ਤੋਂ ਪਹਿਲਾਂ
ਸੂਰਜ ਰੋਟੀਆਂ। ਦੋ ਹਫ਼ਤੇ ਆਉਂਦੇ। ਠੀਕ ਠੀਕ ਹੈ, ਦੋਨੇ ਐਤਵਾਰ ਚ
ਕੱਢੇ ਜਾਂਦੇ ਵੀ ਕੋਈ ਕੋਈ ਇਸ ਐਤਵਾਰ ਨੂੰ ਕੱਢ ਦਿੰਦੇ, ਕੋਈ ਅਗਲੇ
ਕੋਈ ਅਗਲੇ
ਹਾਂ ਹਾਂ।
ਐਤਵਾਰ ਨੂੰ ਕੱਢ ਦਿੰਦੇ।
ਫਿਰ ਸੂਰਜ ਰੋਟੀ ਆਉਂਦਾ।
ਉਹ ਸੂਰਜ ਰੋਟੀਆਂ ਹੁੰਦੀਆਂ।
ਸੂਰਜ ਰੋਟੀ ਆਉਂਦਾ ਵਿਆਹੀ ਵੀ ਕੁੜੀ ਦਾ ਪੇਕੇ ਕਰਦੇ ਆ।
ਹਾਂ ਹਾਂ, ਸੂਰਜ ਰੋਟੀਆਂ ਪੇਕੇ ਕਢਾਉਂਦੇ ਆ ਤੇ ਗੌਰ ਤਾਂ ਭਾਵੇਂ ਆਪਦੇ ਜਿੱਥੇ ਮਰਜ਼ੀ ਕੱਢ ਲਓ, ਪੇਕੇ ਪਹੁੰਚਦੇ ਆ ਤਾਂ ਪੇਕੇ ਕਢਾ ਦਿਓ, ਨਹੀਂ ਤਾਂ ਆਪਦੇ ਘਰੇ ਕੱਢੋ।
ਹੂੰ ਹੂੰ। ਠੀਕ ਹੈ। ਸੂਰਜ ਰੋਟੀ ਕੱਢ ਕੇ ਪਹਿਲਾਂ ਫੇਰ ਗੋਰ ਕੱਢਦੇ ਆ, ਐ ਨਹੀਂ ਸਿੱਧੀ ਗੋਰ ਕੱਢ ਦਿੰਦੇ ਆ। ਸੂਰਜ ਰੋਟੀ ਆਵੇ, ਪਤਾ ਨਹੀਂ ਕੀ ਜਲੇਬੀਆਂ ਲਿਆਉਂਦੇ ਆ। ਸਾਰਾ ਖਾਣਾ ਕਿੰਨੀਆਂ ਕੁੜੀਆਂ ਦਾ ਕੱਢਦੇ ਆ?
ਉਹ ਉਹ ਸੱਤ ਉਹ ਸੱਤ ਕੁੜੀਆਂ ਹੁੰਦੀ, ਸੱਤ ਬੁੜੀਆਂ ਹੁੰਦੀਆਂ ਇੱਕ ਜਣੇ ਦੀਆਂ ਸੂਰਜ ਰੋਟੀਏ 'ਚ, ਤੇ ਉਹਨਾਂ ਨੂੰ ਸੱਦ ਕੇ ਤੇ ਉਹ ਰੋਟੀ ਪਕਾਉਂਦੇ ਤੇ ਉਸ ਜਲੇਬੀ ਲਿਆਉਂਦੇ ਆ ਤੇ ਫਿਰ ਗੋਹੇ ਦਾ ਬਣਾ ਕੇ ਨਾ ਕੁੰਡਲਾ ਜਿਹਾ, ਉਹਦੇ ਚ ਪਾਣੀ ਪਾ ਲੈਂਦੇ ਆ।
ਹੂੰ ਹੂੰ। ਹੂੰ ਹੂੰ। ਹੂੰ। ਹੂੰ ਹੂੰ।
ਫਿਰ ਉਹ ਜਲੇਬੀ ਲਿਆ ਕੇ ਉਹਦੇ ਵਿੱਚ ਦੀ ਵਿਕਦੇ ਆ ਵੀ ਉਹ ਪਾਣੀ 'ਚ ਵਿਖਦਾ ਸੂਰਜ।
ਅੱਛਾ।
ਉਹ ਫਿਰ ਐਂ ਵੇਖੂਗੀ, ਤੈਨੂੰ ਸੂਰਜ ਵਿਖ ਗਿਆ?
ਹੂੰ।
ਵਿਆਹੀ ਵੀ ਕੁੜੀ ਪੁੱਛੂਗੀ।
ਉਹ ਜਿਹੜੀ ਤੇ ਜਿਹਦੀ ਗੋਰ ਕੱਢਦੇ ਨੇ।
ਜਿਹੜੀ ਦੇ ਗੋ ਜਿਹੜੇ ਦੇ ਸੂਰਜ ਰੋਟੀਆਂ ਕੱਢਦੇ, ਉਹ ਪੁੱਛੂਗੀ ਉਹ ਉਹਨਾਂ ਨੂੰ ਵੀ ਤੈਨੂੰ
ਹੂੰ।
ਹੂੰ ਹੂੰ ਹੂੰ।
ਸੂਰਜ ਵਿਖਿਆ? ਫਿਰ ਉਹ ਆਖੂਗੀ ਵੇਖ ਗਿਆ। ਐਂ ਫਿਰ ਉਹ ਅੱਗੋਂ ਪਤਾ ਨੀ ਕੀ ਆਖੀ ਸੀ, ਮੈਂ ਤਾਂ ਭੁੱਲ ਗਈ।
ਉਹ ਚੱਲ ਕਿਸੇ ਨੂੰ ਹੋਰ ਪੁੱਛ ਲਾਂਗੇ। ਤੇ ਫਿਰ ਸੂਰਜ ਰੋਟੀ ਕੱਢ ਕੇ ਫਿਰ ਭਰਾ ਨੂੰ ਫੜ ਲੈਂਦੀਆਂ ਵੀ ਕੰਨ ਫੜ ਲੈਂਦੀਆਂ ਭਰਾ ਦਾ ਜਾਂ ਪਿਓ ਦਾ?
ਹਾਂ, ਭਰਾ ਭਰਾ ਦਾ ਜਾਂ ਭਤੀਜੇ ਦਾ।
ਭਰਾ ਦਾ ਹੀ ਫੜਦੀ ਹੁਣ, ਪਿਓ ਦਾ ਤਾਂ ਕੀ। ਅੱਛਾ, ਵੀ ਤੂੰ ਮੇਰੀ ਭਾਤ ਭਰੇਂਗਾ ਕਿ ਨਹੀਂ?
ਬਾਤ ਨਹੀਂ, ਉਹ ਤਾਂ ਕਹਿੰਦੇ ਕੀ ਦੱਸਦੀ ਸੀ ਮੇਰੀ ਭੈਣ, ਦੱਸਦੀ ਤੁਸੀਂ ਸਾਂਖਿਆ ਪੁਰਸੀ ਕੇ ਸਾਂਖਿਆ ਸਾਂਖਿਆ ਪੁਰਸੀ ਕੇ ਉਹ ਕਹਿ ਉਹ ਕਹਿ ਦਿੰਦਾ ਕੀ ਹੁੰਦਾ।
ਅੱਛਾ। ਉਹ ਕੀ ਹੁੰਦਾ?
ਸਾਂਖੀਏ ਤਾਂ ਹੁੰਦੇ ਆ ਵੀ ਉਹ ਭਰਾ ਦੇ ਜਦੋਂ ਮੁੰਡਾ ਹੋਵੇ ਮਨਾਉਂਦੇ ਨਾ ਬਾਹਰ ਅੱਗੇ ਚੱਲ।
ਅੱਛਾ, ਵੀ ਮੈਨੂੰ ਸੱਦੇਗਾ ਕਿ ਨਹੀਂ?
ਪਤਾ ਨਹੀਂ, ਐਂ ਨਾ ਕੁਛ, ਮੈਂ ਤਾਂ ਇਹਦੇ ਝੰਜਟ ਚ ਪੈਂਦੀ ਨਹੀਂ।
ਚਲੋ ਆਪਾਂ ਇਹਨੂੰ ਪੁੱਛਾਂਗੇ ਚਾਚੀ ਨੂੰ।
ਮੈਂ ਨਾ ਮੈਂ ਮੰਨਦੀ ਨਹੀਂ, ਮੈਂ ਕਿਹਾ ਕੀ ਹੁੰਦਾ ਹੈ ਮੇਰਾ ਕੋਈ।
ਵੀ ਹਾਂ, ਜਿਹੜਾ ਅੱਜ ਪ੍ਰੋਗਰਾਮ ਹੋਣਾ ਨਾ, ਇੱਕ ਵਾਰੀ ਇੱਥੇ ਗੋਲੀਆਂ ਚੱਲ ਗਈਆਂ।
ਕਿਉਂ, ਢੋਕਲੇ ਨੀ ਦਿੱਤੇ ਸੀ ਕਿਸੇ ਨੂੰ?
ਗੋਰ ਲੈ ਕੇ ਜਾਣਗੇ ਨਾ ਅੱਜ, ਉਹ ਗੋਰ ਨੂੰ ਮੁੰਡੇ ਨੇ ਛੇੜਛਾੜ ਕਰਤੀ ਸੀ ਵੀ ਹੱਥ ਲਾਤਾ ਉਹਦਾ।
ਹੂੰ। ਅੱਛਾ।
ਕੁੜੀ ਸਮਝਦੇ ਹੋ ਗੋਰ ਨੂੰ, ਹਨਾ?
ਉਹਦਾ ਭਲ। ਹਾਂ, ਕੁੜੀ ਸਮਝਦੇ ਤਾਂ।
ਹਾਂ।
ਇਹ ਈਸਰ ਤਾਂ ਹੋਊਗਾ ਇੱਕ, ਉਹਦਾ ਨਾਂ ਹੁੰਦਾ ਈਸਰ।
ਹੂੰ ਹੂੰ, ਉਹ ਉਹਦੇ ਘਰ ਵਾਲਾ ਹੋਊਗਾ।
ਹਾਂ, ਉਹ ਈਸਰ ਤਾਂ ਇੱਕੋ ਹੀ ਹੋਊਗਾ ਸਾਰੇ ਪਿੰਡ 'ਚ, ਜਿੰਨੇ ਵੀ ਕੱਢਣਗੇ ਗੋਰਾ ਉਹਦੇ ਮਗਰ ਹੋਣਗੀਆਂ ਸਾਰੀਆਂ।
ਹੂੰ। ਅੱਛਾ।
ਬੰਦਾ ਇੱਕੋ ਹੀ ਹੋਊਗਾ।
ਠੀਕ ਹੈ।
ਤੇ ਗੋਰਾ ਜਿੰਨੀਆਂ ਮਰਜ਼ੀ ਕੱਢੋ, ਉਹ ਸਾਰੀਆਂ ਉਹਦੇ ਮਗਰ ਹੋਣਗੀਆਂ ਸਾਰੀਆਂ।
ਹਾਂ। ਠੀਕ, ਤੇ ਕੱਢ ਦੇਗਾ ਤੂੰ?
ਤੈਨੂੰ ਕਹਿੰਦੀ ਤਾਂ ਜਦੋਂ ਪੰਡਤ ਫੇਰੇ ਕਰਾਉਂਦਾ ਹੈ, ਤੇ ਉਹ ਸਾਡੇ ਠਿੱਬਾ ਜਿਹਾ ਫੜ ਕੇ ਤੇ ਕੱਢਦਾ ਮਗਰ ਭਰਾ ਨੂੰ।
ਹਾਂ। ਦਸ ਪੀੜ੍ਹੀਆਂ ਦੇ।
ਪੀੜ੍ਹੀਆਂ ਤੇ ਬੈਠੇ ਹੁੰਦੇ ਨਾ, ਫੜਾਏ ਸੀ ਨਾ ਮੁੰਡੇ ਨੂੰ, ਸੱਦਿਆ ਸੀ ਮੇਰੇ ਨੂੰ।
ਅੱਛਾ ਅੱਛਾ, ਠੀਕ ਹੈ। ਠੀਕ ਹੈ, ਮੈਂ ਹੈ ਨਹੀਂ ਸੀ।
ਤੂੰ ਹੈ ਨਹੀਂ ਸੀ, ਤੂੰ ਵੀ ਹੈ ਨਹੀਂ ਸੀ।
ਹਾਂ।
ਮੈਂ ਤਾਂ ਸੀਗੀ ਉੱਥੇ।
ਸੀ ਤੂੰ ਵੇਖੀ ਸੀ ਮੇਰੇ?
ਨਹੀਂ, ਹਾਂ, ਫੇਰੇ ਦੇਖੇ ਸੀ।
ਤੇ ਜਦੋਂ ਉਹ ਤੇਰਾ ਵੀਰਾ ਆਇਆ ਸੀ ਮਗਰ ਉਹਨੂੰ ਸੱਦਿਆ ਸੀ ਵੀ ਆ ਜਾ ਭਰਾ ਕਿੱਥੇ ਹੈ, ਤੇ ਉਹ ਇੱਕ ਅਮ, ਚੱਪਣ ਹੁੰਦੀ ਹੈ ਦੋ ਚੱਪਣ ਦੀ, ਪਤਾ ਨਹੀਂ ਉਹਦੇ ਵਿੱਚ ਕੀ ਪਾਇਆ।
ਹਾਂਜੀ। ਹੂੰ।
ਉਹ ਵਿਚਾਲ ਦੀ ਦੋਨਾਂ ਦੇ ਵਿਚਾਲ ਦੀਆਂ ਹੀ ਉਹ ਮਗਰ ਫੜਾ ਦਿੰਦੇ ਆ ਥੱਲੋਂ ਦੀ ਕੱਢ ਕੇ, ਪੀੜ੍ਹਿਆਂ ਦੇ ਥੱਲੋਂ ਦੀ, ਪੀੜ੍ਹਿਆਂ ਦੇ ਥੱਲੋਂ ਦੀ ਰੱਖ ਦਿੰਦੇ ਆ, ਫਿਰ ਉਹ ਭਰਾ ਕੱਢ ਕੇ ਲੈ ਜਾਂਦਾ ਉੱਥੋਂ, ਫਿਰ ਉਹ ਬਾਹਰ ਰੱਖ ਦਿੰਦਾ।
ਅੱਛਾ, ਐ ਕੱਢ ਕੇ ਦੋਨਾਂ ਦੇ। ਠੀਕ ਹੈ। ਹਾਂ, ਉਹ ਫਾਂਸੀ ਮੰਨੀ ਜਾਂਦੀ ਹੈ।
ਉਹ ਕਹਿੰਦੇ ਉਹਦੇ ਨਾਲ ਫਾਂਸੀ ਪੈ ਜਾਂਦੀ ਕੁੜੀ ਨੂੰ।
ਅੱਛਾ, ਠੀਕ ਹੈ।
ਵੀ ਉਹ ਫਿਰ ਗੋਰ ਕੱਢੇ ਤਾਂ ਫਾਂਸੀ ਨਿਕਲਦੀ।
ਠੀਕ ਹੈ।
ਫਿਰ ਉਹਦੀ ਖਾਤਰ ਗੋਰ ਕੱਢਣੀ ਪੈਂਦੀ ਹੈ।
ਠੀਕ ਆ।
ਤੇ ਇੱਥੇ ਪੰਡਿਤ ਕਿੱਥੇ ਪੁੱਛਦਾ ਵੀ ਤੁਸੀਂ ਗੌਰ ਕੱਢੀ ਹੈ ਕਿ ਨਹੀਂ?
ਉਹ ਵੱਢਦਾ ਹੈ ਜਦੋਂ ਮਰ ਜੇ, ਬੁੜੀ ਮਰ ਜੇ, ਤੇ ਉਦੋਂ ਜਦੋਂ ਹਮ, ਬੱਚੀ ਖੜੀ ਕਰਦੇ ਆ, ਜਿਵੇਂ ਤੁਹਾਡੇ ਭੋਗ ਪਾਉਂਦੇ, ਬੱਚੀ ਖੜੀ ਕਰਦੇ, ਉਦੋਂ ਪੁੱਛਦੇ ਵੀ ਇਹਦੀ ਗੋਰ ਕੱਢਣੀ ਹੈ ਕਿ? ਫਿਰ ਜੇ ਕਰਦੇ ਆਖਦੇ ਵੀ ਨਹੀਂ ਕੱਢਣੀ, ਫਿਰ ਉਹ ਆਖ ਦਿੰਦਾ ਹੈ ਵੀ ਨਹੀਂ ਰੋਟੀ ਕੋਈ ਖਾਂਦਾ।
ਰੋਟੀ ਨਹੀਂ ਖਾਂਦਾ ਪਿੱਛੇ ਕੋਈ ਵੀ?
ਅੱਛਾ।
ਵੀ ਸਾਰਿਆਂ ਨੂੰ ਫਾਂਸੀ ਪੈ ਜੂ ਹੈ ਐ।
ਹਾਂ ਫਿਰ ਹਾਂ, ਪਤਾ ਨਹੀਂ ਹੁਣ ਕਾਹਦੇ ਖਾਤਰ ਹੁੰਦਾ, ਮੈਨੂੰ ਪਤਾ ਨਹੀਂ। ਤੇ ਫਿਰ ਨਾ ਉਹਦੀਆਂ ਬ- ਆਹ ਹੁਣ ਗੋਰ ਦੀਆਂ ਤਾਂ ਸੋਲਾਂ ਕੁੜੀਆਂ ਖਵਾਉਣੀਆਂ ਪੈਂਦੀਆਂ, ਸੋਲਾਂ ਜਿਹੜੀਆਂ ਨੂੰ ਰੋਟੀ ਅੱਜ, ਤੇ ਫਿਰ ਬੱਤੀ ਬੁੜੀਆਂ ਨੂੰ ਖਵਾਉਣਾ ਪੈਂਦੀ।
ਹਾਂ। ਅੱਛਾ, ਹੂੰ ਹੂੰ ਹੂੰ। ਅੱਛਾ, ਫੇਰ ਬਾਹਰੋਂ ਆਉਂਦਾ।
ਫਿਰ ਉਹ ਉਹ ਜਿਹੜਾ ਕਰਦਾ ਪ੍ਰੋਗਰਾਮ, ਉਹ ਕਰਦਾ ਪੰਡਤ, ਫਿਰ ਉਹ ਬੱਤੀ ਬੁੜੀਆਂ ਨੂੰ ਪਹਿਲਾਂ ਰੋਟੀ ਖਵਾ ਕੇ ਫਿਰ ਉਹ
ਹਾਂ।
ਫੇਰ ਬਾਹਰ ਨਿਕਲਦਾ।
ਫਿਰ ਉਹ ਦੂਜੇ
ਮੇਰੇ ਚਮਚੇ ਮਾਰ ਮਾਰ ਨੇ ਧੌਣ ਛਾਨੀ ਵਰਗੀ ਕਰਤੀ।
ਕੀ ਕੀ ਹੋ ਗਿਆ?
ਪੰਮਾ ਫਿਲਮ ਨਹੀਂ ਵੇਖੀ?
ਆ ਗਾ ਦੀ ਚਮਚੇ ਨਾਲ ਕੀਤੀ ਆ ਫਿਰ ਯਾਰ ਤਾਂ ਮਾੜੀ ਕੀਤੀ।
ਚਮਚੇ ਨਾਲ ਇਹ ਇਹਦੀ ਇਹਦੀ ਫੈਟ ਸਣੀ ਦੇ ਨਾਲ ਕਰਾਤੀ ਸੀ।
ਕੀ ਹੋ ਬਾਬਿਆ?
ਕਾਰ ਚ ਆ ਗਈ ਤੂੰ ਟਾਇਰ ਚ।
ਕਾਰ ਦੇ ਕਾਰ ਦੇ ਟਾਇਰ 'ਚ।
ਹਾਂ, ਰਵੀ ਆਏ ਦਿਖਾ ਕੇ ਗਲੀ ਚ ਰੌਣਕ ਕਿ ਨਹੀਂ?
ਚੱਪਲਾਂ ਪਾ ਕੇ ਆਉਂਦਾ।
ਪੇਪਰ ਲੈ ਹੈ।
ਅੱਛਾ ਯਾਰ।
ਨਹੀਂ ਨਹੀਂ, ਉਹ ਨਹੀਂ ਦਿੱਤਾ ਸੀਗਾ
ਕੰਗ੍ਰੈਚੁਲੇਸ਼ਨਸ।
ਉਹ ਜਿਹੜਾ ਆ ਦੇ
ਅਰੇ ਦਿਓ, ਐ ਨਹੀਂ ਦਿੱਤਾ, ਕੀ ਬਣਿਆ?
ਇਹਦਾ ਕੁਝ ਨਹੀਂ ਬਣਿਆ।
ਕੁਛ
ਇਹਨੇ ਵੀ ਦਿੱਤਾ ਸੀ।
ਨਹੀਂ, ਤਿਆਰੀ ਆਹ ਨਹੀਂ ਕਰਦਾ ਸੀ।
ਆ ਵੀ ਕਰਦਾ ਸੀ।
ਕੋਈ ਨਹੀਂ ਹੋਇਆ ਬਈ ਪਾਸ। ਅੱਛਾ।
ਪਾਸ ਕੇ ਪੇਪਰ ਦੇ ਕੇ ਰੋਣ ਲੱਗ ਕੇ ਵੜਦੇ ਕੇ ਜਾਣਾ ਦੇਖ ਕੇ।
ਮੰਗੀ ਜਲੇਬੀ ਕੱਢਦੀ ਬਾਂਦਾ ਉੜਾ ਗੰਮਾ ਕੀ ਆ ਇਹ ਕਬਜੀ ਆਇਆ।
ਤਾਇਆ ਜੀ ਵੀ ਤਿਆਰ ਹੋਏ ਫਿਰਦੇ ਆ। ਤਾਈ, ਤੁਸੀਂ ਵੀ ਕਰਨੀ ਹੈ।
ਨਹੀਂ,
ਵਿਚਾਰੇ ਚਾਚੂ ਨੂੰ ਸੜੀ ਕਰਾਇਆ।
ਕੀ ਆਣਾਗੇ? ਹਾਂਜੀ, ਨਾਲ
ਆਉਣੇ ਆਉਣੇ ਅਸੀਂ ਗਾਂਹ ਆਉਣੇ ਆ।
ਅੱਗੇ ਆ ਜਾਂਦੇ ਆ। ਹਾਂਜੀ, ਆਏ ਨੇ।
ਹੈ ਤੇ ਗੱਡੀ ਸੋਈ।
ਆਪਣੀ ਗਲੀ ਵਧਾਈਆਂ ਹੋਣ।
ਅਸੀਂ ਸਾਰੇ ਦੇਖਣ ਚੱਲੇ ਆ ਪਿੰਡ ਦੀ ਗੋਰ।
ਸੱਤ ਵਿੱਚ ਦੀ ਇਹ ਆਖਣ
ਉਹ ਦੇਖੋ ਕਿ ਇਹ ਰਵੀ ਤਾਂ ਪਲਾਸਾ ਮਾਰ ਕੇ ਬਹਿ ਗਿਆ।
ਗੇਰ ਨਾ ਲਾ ਲਈ ਕਦੇ ਗਾਂ।
ਕਿਵੇਂ ਵਿਆਹ ਵਾਂਗੂ ਚਾ ਚੜਿਆ ਪਿਆ ਇੱਥੇ, ਵਿਆਹ ਵਾਂਗੂ ਪ੍ਰੋਗਰਾਮ ਹੁੰਦਾ ਇਹ ਲੈ।
ਹਾਂ, ਆਈ ਮੈਂ ਵੇਖਦਾ।
ਉੱਤਰ ਜਾ, ਉੱਤਰ ਜਾ ਬਾਬਾ।
ਤੂੰ ਵੀ ਜਾ ਬਾਹਰ।
ਟੈਂਕਰ ਕਾ ਤਾਇਆ ਜੀ ਨੂੰ ਪਤਾ ਹੀ ਨਹੀਂ ਲੱਗਿਆ ਕਾਰ ਚ ਕੌਣ ਕੌਣ ਨਿਕਲੇ। ਸਾਰੇ ਐਵੇਂ ਕੀੜੀਆਂ ਵਾਂਗੂ ਬਾਹਰ ਆ ਗਏ। ਸੱਥ ਭਰ ਗਈ, ਪਹਿਲਾਂ ਜਮਾਂ ਖਾਲੀ ਖਾਲੀ ਸੀ। ਰਵੀ ਕਹਿੰਦਾ ਮੈਂ ਤਾਂ ਨੀ ਨਿਕਲਦਾ ਬਾਹਰ, ਤੁਹਾਡੇ ਤੋਂ ਸੰਗ ਲੱਗਦੀ ਆ। ਇਹ ਆ ਸਾਡਾ ਪਿੰਡ, ਪਿੰਡ ਦੀ ਸੱਥ। ਪਿੰਡ ਦਾ ਮਤਲਬ ਕਿ ਜਿਹੜਾ ਫੈਸਟੀਵਲ ਸੈਲੀਬ੍ਰੇਟ ਹੋ ਰਿਹਾ, ਉਹਨੂੰ ਕਹਿੰਦੇ ਆ ਗੋਰ, ਤੇ ਐਵੇਂ ਸਾਰਾ ਸੈਲੀਬ੍ਰੇਟ। ਐਸ ਰੱਥ ਤੇ ਪਤਾ ਨਹੀਂ ਕੀ ਪ੍ਰੋਗਰਾਮ ਕਰਨਗੇ, ਪਰ ਇਹ ਲੈ ਕੇ ਆਂਦਾ।
ਉਧਰੋਂ ਵੀ ਚਾਰੇ ਪਾਸੋਂ, ਚਾਰੇ ਪਾਸੋਂ ਆਈ ਜਾਂਦੇ ਆ, ਉਧਰੋਂ ਵੀ ਆਈ ਜਾਂਦੇ। ਕਿਉਂ ਫਿਰ ਕਿਹਾ ਤਾਂ ਹੈ, ਈਸਰ ਇੱਕ ਹੁੰਦਾ ਹੈ, ਗੋਰਾਂ ਵਾਧੂ ਸਾਰੀਆਂ ਹੁੰਦੀਆਂ। ਅੱਛਾ, ਆ ਜਿਹੜੀਆਂ ਉੱਤੇ ਸਿਰ ਤੇ ਚੱਕੀ ਆਉਂਦੇ ਆ, ਇਹ ਹੁੰਦੀਆਂ ਗੋਰਾਂ, ਤੇ ਬਾਕੀ ਇੱਕ ਹੀ ਈਸਰ ਹੁੰਦਾ, ਉਹਦੇ ਪਿੱਛੇ ਸਾਰੀਆਂ ਗੋਰਾਂ ਕੱਢਦੇ ਆ। ਪਹਿਲੀ ਵਾਰੀ ਇਹ ਸੱਥ ਦੇ ਬੋਰਡ ਥੱਲੇ ਖੜੇ।
ਸਹੀ ਗੱਲ ਹੈ, ਪਹਿਲੀ ਵਾਰੀ ਜ਼ਿੰਦਗੀ 'ਚ। ਇਹ ਤਾਂ ਨਾ ਪੱਟਣਾ ਚਾਹੀਦਾ ਹੈ। ਇਹਨੂੰ ਕੀ ਹੈ ਨਾ।
ਗੋਰ ਕੁੜੀ ਹੁੰਦੀ ਆ ਈਸਰ।
ਅੱਛਾ, ਮੈਨੂੰ ਪਤਾ ਨਹੀਂ ਸੀ ਸਿਰ ਤੇ।
ਪਰਿਵਾਰ ਜਿਵੇਂ
ਸਾਰਾ ਪਰਿਵਾਰ ਆਈ ਜਾਂਦਾ। ਇਹ ਸਾਡੇ ਛੋਟੇ ਯੂਟਿਊਬਰਸ ਬਣ ਰਹੇ ਆ।
ਬਰਾਤ ਚ ਆਏ?
ਗਣਗੌਰ ਦੀ ਬਰਾਤ ਹੁੰਦੀ ਆ।
ਅੱਛਾ, ਮੇਰੀ ਫੋਟੋ ਖਿੱਚਦੇ ਯਾਰ ਚੱਜ ਦੀ।
ਉਹ ਈਸਰ ਹੈ।
ਇਹ ਤਾਂ ਈਸਰ ਹੀ ਈਸਰ ਹੈ।
ਆਪਾਂ ਤਾਂ ਕਾਰ ਤੇ ਹੀ ਆਣਾ, ਇਹਦੀ ਕਰਦੀ ਨਹੀਂ।
ਆ ਹੁੰਦਾ ਈਸਰ ਤੇ ਆ ਹੁੰਦੀਆਂ ਗੋਰਾਂ। ਅਸੀਂ ਅੱਗੇ ਪਹੁੰਚ ਜਾਂਦੇ ਹਾਂ ਪਹਿਲਾਂ। ਆ ਇਸ ਮੰਦਰ ਚ ਆਉਣਗੇ।
ਗਣਗੌਰ ਆਊਗੀ ਇੱਥੇ ਤੇ ਇਹ ਖੂਹ ਦੇ ਬਾਹਰ ਦੀ ਜਿਵੇਂ ਆਪਣੇ ਫੇਰੇ ਲੈਂਦੇ ਆ ਨਾ, ਉਸ ਤਰ੍ਹਾਂ ਫੇਰੇ ਲੈਣਗੇ।
ਹਾਂਜੀ ਹਾਂਜੀ, ਠੀਕ ਹੈ
ਅੱਛਾ।
ਫੇਰੇ ਲੈ ਕੇ ਬਸ ਕੰਮ ਇੰਨਾ ਹੀ ਹੈ।
ਠੀਕ ਹੈ। ਇੱਥੇ ਹੋਊਗਾ ਸਾਰਾ ਪ੍ਰੋਗਰਾਮ।
ਉੱਥੇ ਮੰਦਰ ਖੂਹ ਦੇ ਉੱਤੇ।
ਐਸੇ ਪ੍ਰੋਗਰਾਮ ਦਾ ਨਾਮ ਗੰਗੋਰ ਕਹਿੰਦੇ, ਗੰਗੋਰ।
ਹਾਂ, ਗਣਗੌਰ ਦਾ ਪ੍ਰੋਗਰਾਮ ਹੈ।
ਠੀਕ। ਇਸ ਸਾਰੇ ਪ੍ਰੋਗਰਾਮ ਨੂੰ ਕਹਿੰਦੇ ਗੰਗੋਰ ਦਾ ਪ੍ਰੋਗਰਾਮ। ਤੇ ਇੱਕ ਜਿਹੜਾ ਰੱਥ ਤੇ ਬਿਠਾਇਆ ਹੋਇਆ ਸੀਗਾ ਉਸ ਨੂੰ ਕਹਿੰਦੇ ਈਸਰ, ਤੇ ਜਿਹੜੇ ਪਿੱਛੇ ਪਿੱਛੇ ਚੱਲੀਆਂ ਆਉਂਦੀਆਂ ਸੀਗੀਆਂ ਉਹ ਸਾਰੀਆਂ ਸੀਗੀਆਂ ਗੋਰਾਂ। ਤੇ ਸਾਰਾ ਪ੍ਰੋਗਰਾਮ ਇੱਥੇ ਹੋ ਇੱਥੇ ਖਤਮ ਹੋਊਗਾ। ਤੇ ਆ ਜਿਹੜਾ ਖੂਹ ਬਣਿਆ ਇਸ ਦੇ ਇਹ ਖੂਹ ਇਸ ਦੇ ਆਸੇ-ਪਾਸੇ ਗੇੜ ਫੇਰੇ ਲੈਣਗੇ ਉਹ, ਜਿਵੇਂ ਵਿਆਹ ਹੁੰਦਾ ਸਾਰਾ ਪ੍ਰੋਗਰਾਮ ਉਸੇ ਟਾਈਪ ਦਾ। ਤੇ ਇਹ ਇਹ ਨਹੀਂ ਹੁੰਦਾ ਈਸਰ ਇੱਕ ਹੁੰਦਾ, ਗੋਰਾਂ ਬਹੁਤ ਜ਼ਿਆਦਾ। ਇਹ ਅਸੀਂ ਐਸ ਕਰਕੇ ਬਣਾ ਰਹੇ ਹਾਂ ਕਿਉਂਕਿ ਜਿਹੜੇ ਪਿੰਡ 'ਚ ਅਸੀਂ ਰਹਿੰਦੇ ਹਾਂ ਉੱਥੇ ਹਿੰਦੂ ਫੈਮਿਲੀਜ਼ ਵੀ ਹੈਗੀਆਂ ਤੇ ਉਹ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਤਾਂ ਇਸ ਕਰਕੇ ਉਹਨਾਂ ਦਾ ਵੀ ਤਿਉਹਾਰ ਅਸੀਂ ਸੋਚਿਆ ਕਰਕੇ YouTube ਤੇ ਪਾਉਣਾ ਚਾਹੀਦਾ, ਤੇ ਤਾਂ ਕਰਕੇ ਅਸੀਂ ਇਹ ਵੀਡੀਓਜ਼ ਬਣਾ ਰਹੇ ਹਾਂ।
ਆ ਖੂਹ ਹੈ।
ਉਹਦੇ ਚ ਪਾਣੀ ਕੱਢ ਕੇ ਇਹਦੇ ਤੇ ਸਿੱਟ ਦੇ।
ਅੱਛਾ, ਇੱਧਰ ਗੁਰਦੁਆਰਾ ਹੈ ਤੇ ਇੱਧਰ ਸਾਰੇ ਮੰਦਿਰ। ਕਿੰਨੇ ਸਾਲ ਹੋ ਗਏ ਦਾਦਾ ਜੀ ਆ ਕੱਢੀ ਨੂੰ?
ਇਹਨੂੰ ਕਮ ਤੋਂ ਘੱਟ ਪੰਜਾਹ ਪਚਵੰਜਾ ਸਾਲ ਹੋ ਗਏ।
ਅੱਛਾ, ਪਹਿਲਾਂ ਲਗਾਤਾਰ ਹੀ ਕੱਢਦੇ ਸੀ?
ਪਹਿਲਾਂ ਲਗਾਤਾਰ ਹੀ ਕੱਢਦੇ ਹੁੰਦੇ ਸੀ।
ਠੀਕ ਹੈ।
ਪਹਿਲਾਂ ਇਸ ਗਲੀ ਆਉਂਦੇ ਹੁੰਦੇ ਸੀ।
ਅੱਛਾ।
ਹੁਣ ਮਤਲਬ ਜੋ ਮੇਨ ਗਲੀ ਇਹ ਬਣ ਗਈ ਨਾ, ਪਹਿਲਾਂ ਇਹ ਮੇਨ ਹੁੰਦੀ ਸੀ ਗਲੀ, ਇੱਧਰ ਦੀ ਆਉਂਦੇ ਸੀ ਐ ਖੂਹ ਦੇ ਨਾਲ ਦੀ ਆਉਂਦੇ। ਉਹ ਪਾਣੀ ਚੱਲਦਾ ਮੇਰਾ ਤਾਂ ਵੇਖਿਆ ਹੈਗਾ।
ਹਾਂਜੀ ਹਾਂਜੀ। ਸਾਰੇ ਪਹਿਲਾਂ ਜਾ ਕੇ ਖੂਹ ਕੋਲੇ ਖੜ ਜਾਣਗੇ, ਉੱਥੋਂ ਵੀਡੀਓ ਆ ਜੂਗੀ, ਦੂਰ ਤੋਂ ਬਣਾ ਲਾਂਗੇ। ਉਧਰ ਦੇਖ ਲਓ। ਤੇ ਹਜੇ ਕਿੰਨਾ ਪਿੰਡ ਪਿਆ। ਪਹਿਲਾ ਕੁਐਸਚਨ, ਡੋਕਲੇ ਕਿਹਨੂੰ ਕਹਿੰਦੇ ਆ? ਦੂਜਾ ਕੁਐਸਚਨ ਕਿ ਇਸ 'ਚ ਟੋਟਲ ਗੋਰਾਂ ਕਿੰਨੀਆਂ ਸੀਗੀਆਂ, ਕਾਊਂਟ ਕਰਕੇ ਦੱਸਿਓ। ਤੀਜਾ ਕੁਐਸਚਨ ਕਿ ਇਸ 'ਚ ਗੋਰ ਤੋਂ ਪਹਿਲਾਂ ਇੱਕ ਹੋਰ ਤਿਉਹਾਰ ਬਣਾਇਆ ਜਾਂਦਾ, ਉਸ ਤੋਂ ਬਾਅਦ ਗੋਰ ਬਣਾਈ ਜਾਂਦੀ ਹੈ, ਉਹ ਕਿਹੜਾ ਤਿਉਹਾਰ ਹੈ? ਇਸ 'ਚ ਨਾਮ ਬਹੁਤ ਵਾਰੀ ਬੋਲਤਾ ਉਹਨਾਂ ਨੇ, ਤਾਂ ਤਿੰਨਾਂ 'ਚੋਂ ਤੁਸੀਂ ਕਿਸੇ ਦਾ ਵੀ ਆਨਸਰ ਦੇ ਸਕਦੇ ਹੋ ਤੇ ਅਸੀਂ ਉਸ ਆਨਸਰ ਨੂੰ ਕਮੈਂਟ ਨੂੰ ਪਿੰਨ ਕਰਾਂਗੇ ਤੇ ਨੈਕਸਟ ਜਿਹੜੀ ਵੀਡੀਓ ਆਊਗੀ ਉਸ 'ਚ ਉਸ ਦਾ ਨਾਮ ਜ਼ਰੂਰ ਬੋਲਾਂਗੇ ਤੇ ਆਪਦੇ ਵੱਲੋਂ ਵੀ ਉਸ ਕਮੈਂਟ ਦਾ ਆਨਸਰ ਜ਼ਰੂਰ ਦੇਵਾਂਗੇ।